ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਸਮਰਪਿਤ ਸਾਡੇ ਖਾਸ ਪ੍ਰੋਗਰਾਮ ਬਾਣੀ ਦੇ ਵਿੱਚ ਦੇਸ਼ ਦੁਨੀਆ ਦੀ ਸਾਰੀ ਸੰਗਤ ਦਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਰੋਜ਼ਾਨਾ ਦੀ ਤਰ੍ਹਾਂ ਅਸੀਂ ਬਾਣੀ ਪ੍ਰੋਗਰਾਮ ਦੇ ਵਿੱਚ ਇੱਕ ਨਵੇਂ ਵਿਸ਼ੇ ਦੇ ਨਾਲ ਤੇ ਨਵੇਂ ਸਵਾਲਾਂ ਦੇ ਨਾਲ ਤੁਹਾਡੇ ਸਭ ਨਾਲ ਜੁੜ ਚੁੱਕੇ ਹਾਂ। ਸੋ ਅਸੀਂ ਸ਼ੁਰੂ ਕੀਤੀ ਹੋਈ ਲੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸ਼੍ਰੋਮਣੀ ਸੰਸਥਾ ਹੈ, ਬਹੁਤ ਵੱਡੇ ਪੱਧਰ ਤੇ ਪ੍ਰਬੰਧ ਚਲਾ ਰਹੀ ਹੈ। ਪਿਛਲੇ ਐਪੀਸੋਡ ਦੇ ਵਿੱਚ ਅਸੀਂ ਜਾਣਿਆ ਸੀ ਡਾਕਟਰ ਰੂਪ ਸਿੰਘ ਤੋਂ ਕਿ ਕਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਤੇ ਕਿਵੇਂ ਸਾਰਾ ਪ੍ਰਬੰਧ ਹੈ ਜਿਹੜਾ ਚਲਾ ਰਹੀ ਹੈ। ਸੋ ਅੱਜ ਵੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੋਏ ਨੇ ਡਾਕਟਰ ਰੂਪ ਸਿੰਘ ਜੀ, ਜੋ ਕਿ ਸਕੱਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਡਾਕਟਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਅਸੀਂ ਜਿਸ ਵਿਸ਼ੇ ਤੇ ਵਿਚਾਰ ਕਰਨ ਜਾ ਰਹੇ ਹਾਂ ਉਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨਾ ਵੱਡਾ ਅਦਾਰਾ ਹੈ, ਬਹੁਤ ਵੱਡੇ ਪੱਧਰ ਤੇ ਕਰਮਚਾਰੀ ਨੇ ਇਸ ਅਦਾਰੇ ਦੇ ਨਾਲ ਜੁੜੇ ਹੋਏ ਨੇ, ਚਾਹੇ ਚਾਰ ਖੇਤਰਾਂ ਦੇ ਵਿੱਚ ਪ੍ਰਚਾਰ ਕਰਦਾ ਹੈ ਅਦਾਰਾ। ਸੋ ਉਹਨਾਂ ਖੇਤਰਾਂ ਦੇ ਵਿੱਚ ਕਰਮਚਾਰੀਆਂ ਦੀ ਚੋਣ ਕਿਸ ਤਰ੍ਹਾਂ ਹੁੰਦੀ ਹੈ ਜਾਂ ਕਿਸ ਤਰ੍ਹਾਂ ਨਾਲ ਇਹ ਪੂਰਾ ਜਿਹੜਾ ਪ੍ਰਬੰਧ ਦੀ ਇੱਕ ਚੇਨ ਹੈ ਜਿਹੜੀ ਉਹ ਚੱਲਦੀ ਹੈ ਸੁਚੱਜੇ ਰੂਪ ਦੇ ਵਿੱਚ, ਇਹ ਸਾਰਾ ਅਸੀਂ ਜਾਣਾਂਗੇ ਡਾਕਟਰ ਰੂਪ ਸਿੰਘ ਤੋਂ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਤੁਸੀਂ ਸਕੱਤਰ ਦੀਆਂ ਸੇਵਾਵਾਂ ਨਿਭਾ ਰਹੇ ਹੋ, ਤੁਹਾਡੀ ਕੀ ਭੂਮਿਕਾ ਹੈ, ਕੀ ਰੋਲ ਅਦਾ ਕਰਦੇ ਹੋ ਤੁਸੀਂ ਔਰ ਕਿਸ ਤਰ੍ਹਾਂ ਦੇ ਨਾਲ ਇਸ ਜਿਹੜੇ ਅਹੁਦੇ ਦੀ ਚੋਣ ਹੁੰਦੀ ਹੈ?
ਇਸ ਅਹੁਦੇ ਦੀ ਡਾਇਰੈਕਟ ਚੋਣ ਨਹੀਂ ਹੁੰਦੀ।
ਜੀ।
ਪਹਿਲੀ ਗੱਲ ਤਾਂ ਹੈਗੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਇੱਕ ਪ੍ਰੋਵੀਜ਼ਨ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸਕੱਤਰ ਹੋਵੇਗਾ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪਾਲਿਸੀਆਂ ਨੂੰ ਲਾਗੂ ਕਰੇਗਾ।
ਜੀ ਜੀ, ਇੱਕ ਸਕੱਤਰ ਹੋਵੇਗਾ ਜੀ।
ਮਤਲਬ ਪਹਿਲਾਂ ਪੋਸਟ ਇੱਕ ਸੀ, ਸਮੇਂ ਦੇ ਨਾਲ ਕਿਉਂਕਿ ਪ੍ਰਬੰਧ ਵੱਡਾ ਹੁੰਦਾ ਗਿਆ ਤੇ ਮੁਲਾਜ਼ਮਾਂ ਦੀ ਗਿਣਤੀ ਵੀ ਵੱਧਦੀ ਗਈ ਤੇ ਜਿਹੜਾ ਇਹਦਾ ਖੇਤਰ ਸੀ ਉਹ ਵੀ ਵਧਣ ਕਰਕੇ ਸਮੇਂ-ਸਮੇਂ ਸਕੱਤਰਾਂ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਵਧਾਈਆਂ ਗਈਆਂ।
ਜੀ ਜੀ। ਹੂੰ ਹੂੰ ਜੀ, ਜੀ ਜੀ।
ਉਹਦਾ ਕਾਰਨ ਸੀ ਕਿ ਜਿਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ, ਉਸ ਵੇਲੇ ਗੁਰਦੁਆਰਾ ਗਿਣਤੀ 'ਚ ਥੋੜ੍ਹੇ ਸੀ ਸਾਡੇ ਕੋਲ ਪ੍ਰਬੰਧ 'ਚ, ਤੇ ਗੁਰਦੁਆਰਿਆਂ ਦੇ ਪ੍ਰਬੰਧ ਦੇ ਵਿੱਚ ਕਿਉਂਕਿ ਸੰਗਤ ਦੀ ਆਮਦ ਵੀ ਘੱਟ ਸੀ ਤੇ ਉਹਦੇ ਲਈ ਜਿੰਨੇ ਕੁ ਪ੍ਰਬੰਧ ਸੀ ਓਨੇ ਕੁ ਮੁਲਾਜ਼ਮ ਹੈਗੇ ਸੀ।
ਹੂੰ ਹੂੰ ਜੀ, ਜੀ।
ਪਰ ਹੁਣ ਇਹ ਬਹੁਤ ਵੱਡਾ ਅਦਾਰਾ ਵਾ, ਜਿਹੜਾ ਇਹ ਅਦਾਰਾ ਵਾ ਜਿਹਨੂੰ ਸਿੱਖ ਪਾਰਲੀਮੈਂਟ ਕਿਹਾ ਜਾ ਰਿਹਾ ਇਸ ਵੇਲੇ, ਤੇ ਸਿੱਖ ਪਾਰਲੀਮੈਂਟ ਦੇ ਵਿੱਚ ਗੁਰਦੁਆਰੇ ਪ੍ਰਬੰਧ ਤੋਂ ਇਲਾਵਾ ਸਕੂਲ ਨੇ, ਕਾਲਜ ਨੇ, ਹਸਪੀਟਲ ਨੇ, ਮੈਡੀਕਲ ਕਾਲਜ ਆ, ਯੂਨੀਵਰਸਿਟੀ ਆ, ਉਹ ਵੱਖ-ਵੱਖ ਅਦਾਰਿਆਂ ਦੇ ਵੱਖ-ਵੱਖ ਮੁਲਾਜ਼ਮ ਨੇ।
ਜੀ ਬਿਲਕੁਲ। ਜੀ ਜੀ। ਜੀ ਜੀ। ਜੀ।
ਮੁਲਾਜ਼ਮਾਂ ਦੀ ਜਿਹੜੀ ਸਕੱਤਰ ਦੀ ਭੂਮਿਕਾ ਵਾ, ਉਹ ਕਿਉਂਕਿ ਸਕੱਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪਾਲਿਸੀ ਆ ਉਹਨੂੰ ਲਾਗੂ ਕਰਨਾ, ਉਹ ਪਾਲਿਸੀ ਜਿਹੜੀ ਆ ਉਹ ਸਿੱਖ ਗੁਰਦੁਆਰਾ ਐਕਟ ਅਨੁਸਾਰ ਬਣੀ ਹੋਈ ਹੈ।
ਹੂੰ ਜੀ। ਜੀ।
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸਭ ਤੋਂ ਵੱਡੀ ਰੋਲ ਮਾਡਲ ਸੰਸਥਾ ਵਾ, ਉਹ ਹੈਗਾ ਜਨਰਲ ਹਾਊਸ।
ਜੀ ਜੀ
ਜਨਰਲ ਹਾਊਸ ਜਿਹੜਾ ਵਾ, ਉਹ ਫਿਰ ਐਗਜ਼ੈਕਟਿਵ ਦੀ ਚੋਣ ਕਰਦਾ, ਅਹੁਦੇਦਾਰਾਂ ਦੀ ਚੋਣ ਕਰਦਾ, ਤੇ ਉਹਨੇ ਅਹੁਦੇਦਾਰਾਂ ਦੀ ਚੋਣ ਵੇਲੇ ਜਿਹੜਾ ਸਕੱਤਰ ਆ, ਉਹਨੇ ਜਿਹੜੇ ਫੈਸਲੇ ਲਏ ਜਾਣੇ ਆ ਅੰਤਰਿਮ ਕਮੇਟੀ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਨੂੰ ਲਾਗੂ ਕਰਨਾ ਹੁੰਦਾ।
ਜੀ ਜੀ
ਉਹ ਲਾਗੂ ਕਰਨ ਲਈ ਮੁੱਖ ਜ਼ਿੰਮੇਵਾਰ ਅਧਿਕਾਰੀ ਹੁੰਦਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਐਗਜ਼ੈਕਟਿਵ ਅਫੀਸਰ ਜਿਹੜਾ ਵਾ, ਉਹ ਸਕੱਤਰ ਦਾ ਹੀ ਰੋਲ ਹੁੰਦਾ ਵਾ, ਜਿਹਨੇ ਪ੍ਰਧਾਨ ਜੀ ਦੇ ਫੈਸਲਿਆਂ ਨੂੰ, ਐਗਜ਼ੈਕਟਿਵ ਦੇ ਫੈਸਲਿਆਂ ਨੂੰ ਲਾਗੂ ਕਰਨਾ ਹੁੰਦਾ ਤੇ ਮੁਲਾਜ਼ਮਾਂ ਤੇ ਪ੍ਰਬੰਧ ਤੇ ਸਮੁੱਚੇ ਪ੍ਰਬੰਧ ਦੀ ਨਿਗਰਾਨੀ ਕਰਨੀ।
ਜੀ, ਜੀ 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 ਜੀ, ਅਮਲੀ ਰੂਪ ਦੇ ਵਿੱਚ ਜਿਹੜੇ ਫੈਸਲੇ ਉਹ ਲਿਆਉਣੇ ਨੇ, ਫਿਰ ਉਹਨਾਂ ਦੀ ਨਿਗਰਾਨੀ ਕਰਨੀ। ਜੀ ਬਿਲਕੁਲ। ਸੋ ਡਾਕਟਰ ਸਾਹਿਬ, ਪੂਰੇ ਕਮੇਟੀ ਜਿਹੜੀ ਇਹ ਸੰਸਥਾ ਹੈਗੀ ਹੈ ਵੱਡੀ, ਤਾਂ ਇਹਦੇ ਅੰਦਰ ਕਿੰਨੇ ਕਰਮਚਾਰੀ ਕੰਮ ਕਰਦੇ ਨੇ ਟੋਟਲ ਜੇ ਦੇਖੀਏ?
ਇਹਦੇ ਵਿੱਚ ਜਿਹੜੀ ਸੰਸਥਾ ਵਾ, ਇਹਦੀ ਅਗਾੜੀ ਵੱਖਰੀ ਵੱਖਰੀ ਡਿਵੀਜ਼ਨ ਆ, ਕਿ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਮੁੱਚੀ ਸੰਸਥਾ ਦਾ ਨਾਮ, ਇਹਦੇ ਵਿੱਚ ਧਰਮ ਪ੍ਰਚਾਰ ਕਮੇਟੀ ਆ, ਇਹਦੇ ਵਿੱਚ ਐਜੂਕੇਸ਼ਨ ਕਮੇਟੀ ਆ, ਇਹਦੇ ਵਿੱਚ ਟਰਸਟ ਆ ਜਾਂਦੇ ਨੇ, ਜਿਹਦੇ ਵਿੱਚ ਅੱਗੇ ਫਿਰ ਵੰਡ ਆ।
ਜੀ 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 ਹੂੰ ਜੀ
ਪਰ ਜਿਹੜੀ ਮੇਨ ਆ, ਉਹ ਸਾਡੀ ਵੰਡ ਆ ਗੁਰਦੁਆਰਿਆਂ ਦੀ।
ਜੀ
ਗੁਰਦੁਆਰੇ ਸਾਹਿਬਾਨ ਜਿਹੜੇ ਨੇ, ਉਹਨਾਂ ਨੂੰ ਅਸੀਂ ਕਹਿੰਦੇ ਆ ਕਿ ਪ੍ਰਬੰਧਕ ਕਮੇਟੀ ਵੇਖਦੀ ਆ, ਗੁਰਦੁਆਰਾ ਪ੍ਰਬੰਧ ਨਾਲ ਸੰਬੰਧਿਤ ਜਿਹੜੀ ਆ।
ਜੀ ਜੀ
ਜਿਹੜੇ ਗੁਰਦੁਆਰਿਆਂ ਦੇ ਮੁਲਾਜ਼ਮ ਨੇ, ਉਹ ਅਲੱਗ ਨੇ।
ਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਹੈੱਡ ਆਫਿਸ ਹੈ, ਇਹਦੇ ਅਲੱਗ ਨੇ, ਧਰਮ ਪ੍ਰਚਾਰ ਕਮੇਟੀ ਦੇ ਅਲੱਗ ਨੇ।
ਹੂੰ ਹੂੰ ਜੀ
ਪਰ ਸਮੁੱਚੇ ਰੂਪ ਦੇ ਵਿੱਚ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ 10,000 ਤੋਂ ਵੱਧ ਮੁਲਾਜ਼ਮ ਕੰਮ ਕਰ ਰਹੇ ਨੇ, ਵੱਖ-ਵੱਖ ਥਾਵਾਂ ਤੇ ਤੇ ਵੱਖ-ਵੱਖ ਅਹੁਦਿਆਂ ਤੇ, ਭਾਵੇਂ ਉਹ ਸੇਵਾਦਾਰ ਆ ਤੇ ਭਾਵੇਂ ਉਹ ਸਕੱਤਰ ਆ।
ਜੀ ਜੀ ਜੀ
ਉਹਦੀ ਜਿਹੜੀ ਭਾਵਨਾ ਵਾ, ਉਹ ਸੇਮ ਹੀ ਆ ਕਿ ਉਹ ਗੁਰੂ ਰਾਮਦਾਸ ਦੇ ਦਰ ਤੇ ਸਾਰੇ ਅਸੀਂ ਸੇਵਾਦਾਰ ਹੀ ਹਾਂ।
ਹੂੰ ਜੀ। ਜਿਸ ਤਰ੍ਹਾਂ ਡਾਕਟਰ ਸਾਹਿਬ ਤੁਸੀਂ ਦੱਸਿਆ ਸੀ ਕਿ ਜਿਵੇਂ ਸ਼ੁਰੂਆਤ ਦੇ ਵਿੱਚ ਗੁਰਦੁਆਰਾ ਸਾਹਿਬ ਘੱਟ ਸੀਗੇ, ਪ੍ਰਬੰਧ ਛੋਟਾ ਸੀ, ਤਾਂ ਇੱਕ ਸਕੱਤਰ ਹੁੰਦਾ ਸੀ, ਤਾਂ ਜਿਸ ਤਰ੍ਹਾਂ ਸਕੱਤਰ ਦੀ ਜਿਹੜੀ ਪੋਸਟਾਂ ਨੇ ਉਹ ਵਧਾ ਦਿੱਤੀਆਂ ਗਈਆਂ ਨੇ, ਤਾਂ ਇਸੇ ਤਰ੍ਹਾਂ ਕਰਮਚਾਰੀਆਂ ਦੀਆਂ ਪੋਸਟਾਂ ਵੀ ਵਧਦੀਆਂ ਰਹਿੰਦੀਆਂ ਨੇ, ਉਹਦਾ ਕੀ ਪ੍ਰੋਸੀਜਰ ਹੈ?
ਪ੍ਰੋਸੀਜਰ ਉਹੀ ਸੇਮ ਆ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਜਿਹੜੇ ਪ੍ਰਬੰਧ ਲਈ ਨਿਯਮ ਨੇ, ਉਹ ਦੋ ਤਰ੍ਹਾਂ ਦੇ ਤਿਆਰ ਕੀਤੇ ਗਏ ਨੇ।
ਜੀ
ਇੱਕ ਹੈਗੀ ਆ ਪ੍ਰਬੰਧ ਸਕੀਮ, ਜਿਹੜੀ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਦੇਖਦੀ ਆ।
ਜੀ
ਇੱਕ ਹੈਗੇ ਆ ਸਰਵਿਸ ਰੂਲ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਤੇ ਲਾਗੂ ਹੁੰਦੇ ਆ।
ਜੀ
ਇੱਕ ਹੈਗੇ ਆ ਨਿਯਮ ਉਪਨਿਯਮ, ਕਿ ਜਿਨ੍ਹਾਂ ਅਧੀਨ ਅਸੀਂ ਕੰਮ ਕਰਦੇ ਆ। ਇਹ ਤਿੰਨ ਇੱਕ ਕਿਸਮ ਦੇ ਜਿਹੜੇ ਕਿਤਾਬਚੇ ਨੇ, ਇਹ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਾਪੇ ਜਾਂਦੇ ਆ। ਪਰ ਇਹ ਕਿਉਂਕਿ ਸੰਬੰਧਿਤ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਹੀ ਹੁੰਦੇ ਆ, ਮੈਨੇਜਰ ਦੇ ਕੀ ਅਧਿਕਾਰ ਨੇ, ਮੈਨੇਜਰ ਦੀ ਕੀ ਡਿਊਟੀ ਆ, ਮੈਨੇਜਰ ਦੇ ਕੀ ਸੇਵਾ ਵਾ, ਮੈਨੇਜਰ ਨੇ ਕੰਮ ਕਿੱਦਾਂ ਕਰਨਾ ਵਾ, ਉਹਦੀਆਂ ਜਿਹੜੀਆਂ ਨੇ ਉਹ ਪ੍ਰਬੰਧ ਸਕੀਮ 'ਚ ਨੇ। ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨੇ, ਉਹ ਸਰਵਿਸ ਰੂਲ 'ਚ ਨੇ।
ਜੀ
ਸਰਵਿਸ ਰੂਲ 'ਚ ਵੀ ਜਿਹੜੀਆਂ ਨੇ ਉਹ ਅਧਿਕਾਰ ਦਿੱਤੇ ਗਏ ਨੇ ਕਿ ਸਕੱਤਰ ਦੇ ਅਧਿਕਾਰ ਕੀ ਹੋਣਗੇ, ਐਡੀਸ਼ਨਲ ਸਕੱਤਰ ਦੇ ਅਧਿਕਾਰ ਕੀ ਹੋਣਗੇ, ਅਸਿਸਟੈਂਟ ਸੈਕਟਰੀ ਦੇ ਅਧਿਕਾਰ ਕੀ ਹੋਣਗੇ, ਥੱਲੇ ਸੁਪਰਵਾਈਜ਼ਰਾਂ ਦੇ ਅਧਿਕਾਰ ਕੀ ਹੋਣਗੇ, ਉਹ ਵੰਡ ਕੀਤੀ ਹੁੰਦੀ ਹੈ। ਉਸ ਵੰਡ ਅਧੀਨ ਅਸੀਂ ਕੰਮ ਕਰਦੇ ਹਾਂ।
ਜੀ
ਜਿਹੜੀਆਂ ਨਿਯੁਕਤੀਆਂ ਨੇ ਉਹਦੇ ਫਿਰ ਅਧਿਕਾਰ ਨੇ ਗਾੜੀ। ਨਿਯੁਕਤੀਆਂ ਸਾਰੀਆਂ ਹੀ ਅੰਤਰਿੰਗ ਕਮੇਟੀ ਨੇ ਪਾਵਰਾਂ ਮਾਨਯੋਗ ਪ੍ਰਧਾਨ ਸਾਹਿਬ ਨੂੰ ਦਿੱਤੀਆਂ ਹੁੰਦੀਆਂ ਨੇ ਤੇ ਪ੍ਰਧਾਨ ਸਾਹਿਬ ਜਿਹੜੇ ਨੇ ਉਹ ਆਪਣੇ ਅਧਿਕਾਰਾਂ ਦੀ ਵਰਤੋਂ ਕਰਦੇ ਨੇ। ਮੰਨ ਲਓ ਕਿ ਹੁਣ ਪ੍ਰਧਾਨ ਸਾਹਿਬ ਕਿਸੇ ਮੁਲਾਜ਼ਮ ਨੂੰ 10,000 ਰੁਪਏ ਤੱਕ ਸਿੱਧਾ ਭਰਤੀ ਕਰ ਸਕਦੇ ਆ, ਪਰ ਜੇ 10,000 ਤੋਂ ਉੱਪਰ ਵਾਲਾ ਕੋਈ ਮੁਲਾਜ਼ਮ ਭਰਤੀ ਕਰਨਾ ਤੇ ਫਿਰ ਉਹ ਪ੍ਰਬੰਧਕ ਕਮੇਟੀ, ਅੰਤਰਿੰਗ ਕਮੇਟੀ ਰਾਹੀਂ ਹੀ ਹੋ ਸਕਦਾ, ਉਹਦੀ ਐਡ ਦੇਣੀ ਪਏਗੀ, ਇੰਟਰਵਿਊ ਲੈਣੀ ਪਏਗੀ। ਸਾਡਾ ਸਾਰਾ ਕੰਮ ਪਾਰਦਰਸ਼ੀ ਤੇ ਨਿਯਮਾਂ ਅਧੀਨ ਹੁੰਦਾ ਵਾ। ਉਹਨਾਂ ਨਿਯਮਾਂ ਅਧੀਨ ਹੀ ਸਾਡੀਆਂ ਜਿਹੜੀਆਂ ਪੋਸਟਾਂ ਨੇ ਸਕੂਲਾਂ ਕਾਲਜਾਂ ਦੀਆਂ ਨੇ, ਉਹਦਾ ਇਸ਼ਤਿਹਾਰ ਵੱਖਰਾ ਆਉਂਦਾ ਵਾ, ਗੁਰਦੁਆਰਾ ਪ੍ਰਬੰਧ ਨਾਲ ਸੰਬੰਧਿਤ ਜਿਹੜਾ ਵੱਖਰਾ ਆਉਂਦਾ ਵਾ। ਜਿਸ ਜਿਸ ਖੇਤਰ ਨਾਲ ਸੰਬੰਧਿਤ ਹੁੰਦੇ ਨੇ ਉਹ ਵੱਖਰੇ ਵੱਖਰੇ ਖੇਤਰਾਂ ਨਾਲ ਸੰਬੰਧਿਤ ਇਸ਼ਤਿਹਾਰ ਆ ਜਾਂਦੇ ਨੇ, ਐਪਲੀਕੇਸ਼ਨਾਂ ਮੰਗੀਆਂ ਜਾਂਦੀਆਂ ਨੇ।
ਜੀ ਬਿਲਕੁਲ ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਪਾਰਦਰਸ਼ੀ ਹੈ, ਪਰ ਸਮੇਂ-ਸਮੇਂ ਤੇ ਜ਼ਿਆਦਾਤਰ ਇਲਜ਼ਾਮ ਲੱਗਦੇ ਰਹਿੰਦੇ ਨੇ ਕਿ ਜ਼ਿਆਦਾਤਰ ਜਿਹੜਾ ਪਰਿਵਾਰਵਾਦ ਨੂੰ ਬੜਾਵਾ ਦਿੱਤਾ ਜਾਂਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ, ਜਾਂ ਜਿਹੜੀ ਕਰਮਚਾਰੀਆਂ ਦੀ ਨਿਯੁਕਤੀ ਉਹ ਪਾਰਦਰਸ਼ੀ ਢੰਗ ਨਾਲ ਨਹੀਂ ਹੁੰਦੀ। ਇਹ ਇੱਕ ਛੋਟੇ ਤੋਂ ਛੋਟੇ ਕਰਮਚਾਰੀ ਦੇ ਲਈ ਸਾਨੂੰ ਰੈਫਰੈਂਸ ਦੇਣਾ ਪਏਗਾ।
ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਮੈਂ ਤੁਹਾਡੇ ਸਾਹਮਣੇ ਖੁਦ ਉਦਾਹਰਨ ਹੈਗਾ ਕਿ ਮੇਰਾ ਕੋਈ ਰੈਫਰੈਂਸ ਨਹੀਂ ਸੀ ਹੈਗਾ ਤੇ ਮੇਰੀ ਕੋਈ ਸਿਫਾਰਿਸ਼ ਨਹੀਂ ਸੀ ਹੈਗੀ। ਮੇਰੀ ਜਿਹੜੀ ਪ੍ਰਮੋਸ਼ਨ ਵੀ ਹੋਈ ਆ, ਜੇ ਮੈਂ ਐਡੀਟਰ ਗੁਰਮਤਿ ਪ੍ਰਕਾਸ਼ ਲੱਗਾ ਸੀ ਤੇ ਉਹ ਵੀ ਮੈਂ ਆਪਣੇ ਆਪ ਲੱਗਾ ਸੀ। ਉਤੋਂ ਜਿਹੜੀ ਮੇਰੀਆਂ ਪ੍ਰਮੋਸ਼ਨਾਂ ਜਿੰਨੀਆਂ ਵੀ ਹੋਈਆਂ ਨੇ ਮੇਰੀਆਂ ਆਪਣੇ ਆਪ ਹੋਈਆਂ ਨੇ, ਮੈਨੂੰ ਕਿਸੇ ਦੀ ਸਿਫਾਰਿਸ਼ ਦੀ ਲੋੜ ਨਹੀਂ ਪਈ।
ਜੀ ਬਿਲਕੁਲ, ਤੁਹਾਡੀ ਕਾਬਲੀਅਤ ਨੂੰ ਅਸੀਂ ਮੰਨਦੇ ਹਾਂ, ਬਿਲਕੁਲ ਸਾਹਮਣੇ
ਨਹੀਂ, ਮੇਰੀ ਕਾਬਲੀਅਤ ਨਹੀਂ ਹੈਗੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਯਮਾਂ 'ਚ ਇੱਕ ਗੱਲ ਅੰਕਿਤ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੀ ਬਲੱਡ ਰਿਲੇਸ਼ਨ ਹੈ ਉਹ ਨਹੀਂ ਰੱਖੇ ਜਾਣਗੇ।
ਜੀ।
ਪਰ ਹੁਣ ਕੀ ਹੋਇਆ ਕਿ ਜੇ ਮੰਨ ਲਓ ਧਰਮੀ ਫੌਜੀ ਆ, ਜੋਧਪੁਰ ਦੇ ਕੈਦੀ ਨੇ, ਜੇ ਉਹਨਾਂ ਦੇ ਨਾਲ ਸੰਬੰਧਿਤ ਬੱਚੇ ਅਸੀਂ ਨਹੀਂ ਰੱਖਾਂਗੇ ਤੇ ਕੌਣ ਰੱਖੇਗਾ? ਸਾਨੂੰ ਉੱਥੇ ਜਾ ਕੇ ਜਿਹੜੇ ਨਿਯਮਾਂ ਤੋਂ ਬਾਹਰ ਜਾ ਕੇ ਵੀ ਰੱਖਣੇ ਪਏ ਨੇ ਤੇ ਰੱਖਣੇ ਚਾਹੀਦੇ ਵੀ ਨੇ। ਕਿ ਮੰਨ ਲਓ ਕੋਈ ਹੜ੍ਹ ਪੀੜਤਾਂ ਦੇ ਆ, ਕੋਈ ਭੁਚਾਲ ਪੀੜਤਾਂ ਨਾਲ ਸੰਬੰਧਿਤ ਆ, ਉੱਥੇ ਜਾ ਕੇ ਜੇ ਨਿਯਮਾਂ ਤੋਂ ਬਾਹਰ ਵੀ ਰੱਖਦੇ ਆ ਤਾਂ ਉੱਥੇ ਪਰਿਵਾਰਵਾਦ ਨਹੀਂ ਹੈਗਾ, ਉੱਥੇ ਯੋਗਤਾ ਵੀ ਵੇਖੀ ਜਾਣੀ ਆ, ਉੱਥੇ ਲੋੜ ਵੀ ਵੇਖੀ ਜਾਣੀ ਆ। ਹੋ ਸਕਦਾ ਵਾ ਕੁਝ ਗੱਲਾਂ ਤੇ ਮਤਲਬ ਅਸੀਂ ਸਮਾਜ ਦਾ ਹਿੱਸਾ ਵਾਂ, ਸਮਾਜ ਦਾ ਅੰਗ ਆ, ਇਸੇ ਸਮਾਜ ਚੋਂ ਹੀ ਆ, ਸਿੱਖ ਸਮਾਜ ਚੋਂ ਹੀ ਆ, ਸਾਡੇ ਭੈਣ ਭਰਾ ਨੇ, ਸਾਡੇ ਭੈਣ ਭਰਾ ਸਰਵਿਸ ਕਰ ਰਹੇ ਨੇ, ਸਾਡੇ ਨਹੀਂ ਲੱਗਣਾ ਵਾ। ਅਸੀਂ ਇੱਕ ਵੱਡੇ ਪਰਿਵਾਰ ਦੇ ਮੈਂਬਰ ਆ ਤੇ ਇਹਦੇ ਵਿੱਚ ਜਿਹੜੇ ਨਿਯਮ ਨੇ ਉਹਨਾਂ ਨੂੰ ਮੈਕਸੀਮਮ ਫਾਲੋ ਕਰਨ ਦਾ ਯਤਨ ਕੀਤਾ ਜਾਂਦਾ ਵਾ, ਪਰ ਲੋੜ ਵੇਲੇ ਢਿਲਾਈ ਵੀ ਵਰਤੀ ਜਾਂਦੀ ਆ। ਕਿਉਂਕਿ ਹੁਣ ਮੰਨ ਲਓ ਗ੍ਰੰਥੀ ਸਿੰਘ ਨੇ, ਸਾਡੀ ਸਰਵਿਸ ਰੂਲ ਦੇ ਵਿੱਚ ਇਹ ਆ ਕਿ ਜਿਹੜਾ 58 ਸਾਲ ਦੀ ਰਿਟਾਇਰਮੈਂਟ ਆ, ਪਰ ਜੇ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘ ਜਿਹੜੇ ਨੇ ਉਹਨਾਂ ਨੂੰ 58 ਸਾਲ ਤੋਂ ਬਾਅਦ ਵੀ ਰੱਖ ਲਾਂਗੇ ਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਜੀ ਜੀ,
ਰਾਗੀ ਸਿੰਘ ਨੇ, ਪ੍ਰਚਾਰਕ ਨੇ, ਉਹਨਾਂ ਨੂੰ ਰੱਖਣ ਦੀ ਛੋਟ ਜਿਹੜੀ ਆ ਉਹ ਮਿਲੀ ਹੋਈ ਹੈ ਤੇ ਸਾਨੂੰ ਇਹ ਕਰਨਾ ਪਏਗਾ। ਫਿਰ ਵੀ ਲੋਕ ਜਿਹੜੇ, ਕਿਉਂਕਿ ਬੇਰੁਜ਼ਗਾਰੀ ਬਹੁਤ ਆ, ਲੋਕ ਨੌਜਵਾਨੀ 'ਚ ਜਿਹੜੀ ਆ ਫਰਸਟ੍ਰੇਸ਼ਨ ਬਹੁਤ ਹੈਗੀ ਆ, ਉਹ ਊਣਤਾਈਆਂ ਤਾਂ ਸਾਡੀਆਂ ਲੱਭੇਗੀ, ਪਰ ਮੈਕਸੀਮਮ ਯਤਨ ਜਿਹੜਾ ਏਡੇ ਵੱਡੇ ਅਦਾਰੇ ਦੇ ਵਿੱਚ ਉਹ ਨਿਯਮਾਂ ਤੋਂ ਬਿਨਾਂ ਚੱਲਿਆ ਹੀ ਨਹੀਂ ਜਾ ਸਕਦਾ।
ਬਿਲਕੁਲ ਬਿਲਕੁਲ। ਜੀ ਜੀ। ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ, ਆਸ ਕਰਦੇ ਹਾਂ ਕਿ ਪਾਰਦਰਸ਼ਤਾ ਹੀ ਹੋਣੀ ਚਾਹੀਦੀ ਹੈ ਜਦੋਂ ਤੱਕ ਕਮੇਟੀ ਦਾ ਪ੍ਰਬੰਧ ਹੈ ਜਿਹੜਾ ਰਹਿੰਦੀ ਦੁਨੀਆ ਤੱਕ ਚੱਲਦਾ ਰਹੇਗਾ। ਪਰ ਕਿਤੇ ਨਾ ਕਿਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਰਾਗੀ ਸਾਹਿਬਾਨ ਨੇ ਜਾਂ ਉਹਨਾਂ ਦੇ ਮੂੰਹੋਂ ਕਈ ਵਾਰੀ ਮੈਂ ਖੁਦ ਸੁਣਿਆ ਕਿ ਉਹ ਕਹਿੰਦੇ ਨੇ ਕਿ ਹਾਂ, ਸਾਡੀ ਜਿਹੜੀ ਇੱਥੇ ਨਿਯੁਕਤੀ ਹੈ ਸਿਫਾਰਿਸ਼ ਦੇ ਨਾਲ ਹੀ ਹੋਈ ਹੈ, ਸਿਫਾਰਿਸ਼ ਤੋਂ ਬਿਨਾਂ ਹੋ ਹੀ ਨਹੀਂ ਸਕਦੀ। ਹੋਰ ਗੁਰਦੁਆਰਿਆਂ ਦੇ ਰਾਗੀ ਸਾਹਿਬ ਨੇ, ਉਹਨਾਂ ਦਾ ਵੀ ਇਹ ਇਤਰਾਜ਼ ਰਹਿੰਦਾ ਹੈ। ਖੈਰ, ਇਹ ਗੱਲ ਹੋ ਗਈ ਹੈ। ਹੁਣ ਅੱਗੇ ਅਸੀਂ ਵਧੀਏ ਤਾਂ ਜੇ ਕਰਮਚਾਰੀਆਂ ਦੇ ਇੱਥੇ ਕੰਮ ਕਰਨ ਦੇ ਮਾਹੌਲ ਦੀ ਗੱਲ ਕਰੀਏ, ਜਿਵੇਂ ਤੇਜਾ ਸਿੰਘ ਸਮੁੰਦਰੀ ਹਾਲ ਜਿੱਥੇ ਅਸੀਂ ਬੈਠੇ ਹੋਏ ਹਾਂ, ਇਹ ਮੇਨ ਕੇਂਦਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇੱਥੇ ਕਰਮਚਾਰੀਆਂ ਦੇ ਕੰਮ ਕਰਨ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ, ਜਿਸ ਤਰ੍ਹਾਂ ਹਰ ਅਦਾਰੇ ਦਾ ਵੱਖਰਾ ਵੱਖਰਾ ਹੁੰਦਾ ਹੈ?
ਸਾਡਾ ਕਿਉਂਕਿ ਕੋਈ ਸਰਕਾਰੀ ਅਦਾਰਾ ਨਹੀਂ ਹੈਗਾ ਸਾਡੇ ਨਾ ਤੇ ਇੱਥੇ ਕੋਈ ਯੂਨੀਅਨ ਬਣ ਸਕਦੀ ਆ, ਨਾ ਸੋਚਿਆ ਜਾ ਸਕਦਾ।
ਜੀ। ਜੀ ਜੀ।
ਸਾਡੇ ਵਰਕ ਕਲਚਰ ਹੈਗਾ, ਤੁਸੀਂ ਜਦੋਂ ਮਰਜ਼ੀ ਆਣ ਕੇ ਦੇਖ ਲਓ, ਸਾਡੇ ਮੁਲਾਜ਼ਮ ਜਿਹੜੇ ਨੇ ਉਹ 24 ਘੰਟੇ ਕੰਮ ਕਰ ਰਹੇ ਆ, ਟਾਈਮ ਦੇ ਪਾਬੰਦ ਨੇ, ਟਾਈਮ ਦੀ ਪਾਬੰਦੀ ਲਾਗੂ ਆ, ਆਪੋ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਨ ਦਾ ਸਾਰੇ ਯਤਨ ਕਰਦੇ ਆ।
ਜੀ। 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 ਜੀ।
ਦੂਸਰੀ ਗੱਲ ਹੈਗੀ ਆ ਕਿ ਏਡੇ ਵੱਡੇ ਅਦਾਰੇ ਦੇ ਵਿੱਚ ਵੱਖ-ਵੱਖ ਖੇਤਰਾਂ ਨਾਲ ਸੰਬੰਧਿਤ ਮੁਲਾਜ਼ਮ ਕੰਮ ਕਰਦੇ ਨੇ।
ਜੀ ਜੀ।
ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸਾਡਾ ਸੈਕਟਰੀਏਟ ਆ, ਪ੍ਰਧਾਨ ਜੀ ਦਾ ਦਫ਼ਤਰ ਆ ਮੇਨ, ਇਹ ਵੱਖਰਾ ਵਾ।
ਹੂੰ ਹੂੰ।
ਪਰ ਜਿਹੜੇ ਮੁਲਾਜ਼ਮ ਬਾਹਰ ਦੇ ਗੁਰਦੁਆਰਿਆਂ ਦੇ ਨੇ, ਸਾਡੇ ਸਰਵਿਸ ਰੂਲ ਅਨੁਸਾਰ ਸਾਰੇ ਮੁਲਾਜ਼ਮ, ਅਸੀਂ 24 ਘੰਟੇ ਦੇ ਮੁਲਾਜ਼ਮ ਆ।
ਜੀ।
ਸਾਨੂੰ ਕਿਸੇ ਵੀ ਵੇਲੇ, ਮੈਂ ਆਪਣੇ ਤੌਰ ਤੇ ਤੁਹਾਨੂੰ ਇੱਕ ਦੱਸ ਰਿਹਾ ਕਿ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਨੇ ਦਰਬਾਰ ਸਾਹਿਬ ਆਉਣਾ ਸੀ, ਅਸੀਂ ਰਿਹਰਸਲ ਕਰਨੀ ਸੀ, ਤੇ ਅਸੀਂ ਮੁਲਾਜ਼ਮਾਂ ਨੂੰ ਕਿਹਾ ਕਿ ਦਰਬਾਰ ਸਾਹਿਬ ਦੇ ਮੁਲਾਜ਼ਮਾਂ ਨੂੰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁਲਾਜ਼ਮਾਂ ਨੂੰ ਕਿ ਰਾਤ ਨੂੰ 1 ਵਜੇ ਉੱਥੇ ਸਾਰੇ ਹਾਜ਼ਰ ਹੋਣੇ ਚਾਹੀਦੇ ਆ।
ਜੀ। ਜੀ ਜੀ। ਜੀ ਜੀ। ਬਿਲਕੁਲ।
ਸਾਰਾ ਸਟਾਫ ਸਮੇਤ ਮੈਨੇਜਰ 12:45 ਵਜੇ ਹਾਜ਼ਰ ਸੀ।
ਜੀ। ਜੀ।
ਅਸੀਂ 6 ਜੂਨ ਨੂੰ 6 ਜੂਨ ਨੂੰ ਮੁਲਾਜ਼ਮਾਂ ਬਾਰੇ ਮੈਂ ਦਾਅਵੇ ਨਾਲ ਇਹ ਕਹਿ ਸਕਦਾ ਕਿ ਦਰਬਾਰ ਸਾਹਿਬ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੂੰ ਜਿੱਥੇ ਖੜਾ ਕਰ ਦਈਏ ਉੱਥੇ ਖੜੇ ਹੋ ਜਾਂਦੇ ਆ।
ਅਨੁਸ਼ਾਸਨ ਪੂਰਾ ਬਣਿਆ ਹੋਇਆ ਹੈ। ਜੀ ਜੀ।
ਵੈਲ ਡਿਸਪਲਿਨ ਨੇ, ਇਹਨਾਂ ਬਾਰੇ ਕੋਈ ਕਿਸੇ ਤਰ੍ਹਾਂ ਦਾ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਬੜੇ ਸਹਿਯੋਗੀ ਨੇ।
ਜੀ।
26 ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਅਕਤੀਗਤ ਰੂਪ 'ਚ ਜਥੇਦਾਰ ਅਵਤਾਰ ਸਿੰਘ ਦੇ ਲਗਾਤਾਰ ਹੁਣ 11 ਸਾਲ ਤੋਂ ਲਗਭਗ ਇਹ ਸੇਵਾ ਗੁਰੂ ਪੰਥ ਨੇ ਉਹਨਾਂ ਨੂੰ ਸੌਂਪੀ ਆ, ਸਾਨੂੰ ਸਕੱਤਰ ਦੇ ਤੌਰ ਤੇ ਸੌਂਪੀ ਆ।
ਜੀ ਜੀ।
ਮੈਂ ਸਮਝਦਾ ਕਿ ਸਾਨੂੰ ਸਾਡੀ ਬਹੁਤ ਵੱਡੀ ਖੁਸ਼ਕਿਸਮਤੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਦੀ, ਭਾਵੇਂ ਉਹ ਕਿਸੇ ਵੀ ਗੁਰੂ ਘਰ 'ਚ ਕੰਮ ਕਰਦੇ ਆ, ਸਾਡਾ ਤੇ ਡਿਊਟੀ ਨਾਲੇ ਪੁੰਨ ਨਾਲੇ ਫਲੀਆਂ ਵਾਲੀ ਗੱਲ ਆ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਵੀ ਸਾਨੂੰ ਨਸੀਬ ਹੋ ਜਾਂਦੇ ਆ ਤੇ ਸੇਵਾ ਕਰਨ ਦਾ ਮੌਕਾ ਵੀ ਮਿਲ ਜਾਂਦਾ ਵਾ, ਤਨਖਾਹ ਵੀ ਅਸੀਂ ਇੱਥੋਂ ਲੈਂਦੇ ਆ, ਆਪਣੇ ਬੱਚੇ ਵੀ ਪਾਲਦੇ ਆ ਤੇ ਨਾਲ ਦੀ ਨਾਲ ਸੇਵਾ ਵੀ ਹੋ ਜਾਂਦੀ।
ਜੀ। ਜੀ। ਬਿਲਕੁਲ। ਜੀ। ਬਿਲਕੁਲ। ਔਰ ਸੋ ਬਹੁਤ ਵਧੀਆ ਗੱਲ ਹੈ ਕਿ ਸਾਰੇ ਜਿਹੜੇ ਕਰਮਚਾਰੀ ਨੇ, ਸਾਰੇ EMPLOYEES ਨੇ, ਨੌਕਰੀ ਦੇ ਨਾਲੋਂ ਸੇਵਾ ਮੰਨ ਕੇ ਜ਼ਿਆਦਾ ਜਿਹੜਾ ਕੰਮ ਕਰਦੇ ਨੇ, ਇਕਜੁੱਟ ਹੋ ਕੇ।
ਸੋ ਜੇ ਕਿਸੇ ਕਰਮਚਾਰੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਜਾਣਨਾ ਚਾਹਾਂਗੇ ਕਿ ਕਿਸ ਤਰ੍ਹਾਂ ਦੀਆਂ ਇੱਥੇ ਪ੍ਰੋਬਲਮਸ ਆਉਂਦੀਆਂ ਹੋਣਗੀਆਂ। ਜਿਵੇਂ ਤੁਸੀਂ ਸਕੱਤਰ ਹੋ, ਤੁਹਾਡੇ ਕੋਲੇ ਜਿਹੜੇ EMPLOYEES ਨੇ ਉਹ ਆਪਣੀ ਸਮੱਸਿਆ ਲੈ ਕੇ ਆਉਂਦੇ ਹੋਣਗੇ, ਕੀ ਇਸ ਤਰ੍ਹਾਂ ਦਾ ਕਦੇ ਹੁੰਦਾ?
ਨਹੀਂ, ਮੁਲਾਜ਼ਮਾਂ ਦੀਆਂ ਕੁਝ ਸਮੱਸਿਆਵਾਂ ਹੋ ਸਕਦੀਆਂ ਨੇ ਵੀ ਕਿਸੇ ਵੇਲੇ ਵਿਹਾਰ ਦੀ ਸਮੱਸਿਆ ਹੋ ਸਕਦੀ ਆ, ਕਿਸੇ ਵੇਲੇ ਕੋਈ ਪ੍ਰੋਬਲਮ ਇਹ ਹੋ ਸਕਦੀ ਆ ਕਿ ਮੰਨ ਲਓ ਕੋਈ ਮੁਲਾਜ਼ਮ ਬਟਾਲੇ ਤੋਂ ਆ ਰਿਹਾ, ਕੋਈ ਜਲੰਧਰ ਤੋਂ ਆ ਰਿਹਾ।
ਹੂੰ ਜੀ ਜੀ
ਬਹੁਤ ਸਾਰੇ ਮੁਲਾਜ਼ਮ ਜਿਹੜੇ ਨੇ ਮਤਲਬ ਅਪ ਡਾਊਨ ਕਰਦੇ ਨੇ, ਉਹਨਾਂ ਦੀ ਕੋਈ ਹੋ ਸਕਦਾ ਲੇਟ ਆ ਰਿਹਾ, ਕੋਈ ਬਿਮਾਰ ਹੋ ਗਿਆ, ਉਹਦੀ ਕੋਈ ਨਾ ਕੋਈ ਦਿੱਕਤ ਆ ਗਈ ਆ, ਪਰਿਵਾਰ ਦੇ ਵਿੱਚ ਕੋਈ ਮੁਸ਼ਕਲ ਆ ਗਈ ਆ, ਉਹਨੂੰ ਤਨਖਾਹ ਤੋਂ ਪਹਿਲਾਂ, ਸਮੇਂ ਤੋਂ ਪਹਿਲਾਂ ਕੋਈ ਪੈਸੇ ਲੈਣ ਦੀ ਲੋੜ ਪੈ ਗਈ ਆ, ਜਾਂ ਉਹਦੀ ਕੋਈ ਪਰਿਵਾਰਕ ਪ੍ਰੋਬਲਮ ਆ ਗਈ ਆ, ਉਹ ਸਾਨੂੰ ਮਿਲ ਸਕਦੇ ਨੇ, ਮਿਲਦੇ ਵੀ ਨੇ।
ਜੀ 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 ਹੂੰ ਜੀ ਜੀ ਜੀ।
ਤੇ ਅਸੀਂ ਉਹ ਕੋਈ ਸਾਡੇ ਐਸੀ ਅਵਸਥਾ ਨਹੀਂ ਹੈਗੀ ਵੀ ਅਸੀਂ ਰਿਜਿਡ ਨਹੀਂ ਹੈਗੀ ਕਿਸੇ ਕਿਸਮ ਦੇ।
ਜੀ ਜੀ।
ਸੋ ਅਸੀਂ ਉਹ ਮੁਲਾਜ਼ਮਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਸਮੂਥਲੀ ਹੱਲ ਹੋ ਜਾਂਦੀਆਂ।
ਜੀ ਜੀ, ਮਤਲਬ ਤੁਹਾਡੇ ਤੱਕ ਅਪਰੋਚ ਉਹਨਾਂ ਦੀ ਈਜ਼ੀ ਹੈਗੀ ਹੈ?
ਈਜੀ ਹੈ ਸਾਡੇ, ਭਾਵੇਂ ਕੋਈ ਸੇਵਾਦਾਰ ਆ ਜਾਏ, ਭਾਵੇਂ ਕੋਈ ਸਕੱਤਰ ਆ ਜਾਏ, ਸਾਡੇ ਕੋਈ ਨਹੀਂ, ਓਪਨ ਹੁੰਦਾ ਵਾ, 24 ਆਵਰ ਓਪਨ ਹੈ।
ਜੀ ਜੀ। ਸੋ ਜਿਸ ਤਰ੍ਹਾਂ ਜਿੱਥੋਂ ਸ਼ੁਰੂ ਕੀਤੀ ਸੀ ਆਪਾਂ ਗੱਲਬਾਤ ਸਕੱਤਰ ਤੋਂ, ਸੋ ਤੁਹਾਡੀ ਪੂਰਾ ਦਿਨ ਤੁਸੀਂ ਕੀ ਕੀ ਕੰਮ ਕਰਦੇ ਹੋ, ਕਿੰਨੇ ਤੋਂ ਕਿੰਨੇ ਤੱਕ ਡਿਊਟੀ ਹੁੰਦੀ ਹੈ, ਥੋੜਾ ਇੱਕ ਇਹ ਵੀ ਜਾਣਨਾ ਚਾਹਾਂਗੇ।
ਸਾਡਾ ਅਫੀਸ਼ੀਅਲ ਟਾਈਮ ਜਿਹੜਾ ਦਫ਼ਤਰ ਦਾ ਵਾ 9:30 ਤੋਂ ਲੈ ਕੇ 4:30 ਹੈ।
ਜੀ।
ਦਰਬਾਰ ਸਾਹਿਬ ਦਾ ਵੀ ਇਸੀ ਟਾਈਮ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ।
ਜੀ।
ਪਰ ਕਿਉਂਕਿ ਉੱਥੇ 24 ਘੰਟੇ ਦੀ ਡਿਊਟੀ ਹੈ, ਰੋਟੇਸ਼ਨ 'ਚ ਡਿਊਟੀ ਵੀ ਹੁੰਦੀਆਂ ਨੇ, ਸਾਡੇ ਵੀ ਮੁਲਾਜ਼ਮਾਂ ਦੀਆਂ ਜਦੋਂ ਵੀ ਲੋੜ ਪੈਂਦੀ ਆ ਉਹ ਡਿਊਟੀਆਂ ਅਸੀਂ ਲਾ ਲੈਂਦੇ ਆ। ਮੰਨ ਲਓ ਕਿ ਕੋਈ ਸਮਾਗਮ ਆ, ਕੋਈ ਦਿਨ ਦਿਹਾੜ ਆ, ਗੁਰਪੁਰਬ ਆ, ਜੇ ਦਫ਼ਤਰ 6 ਵਜੇ ਲੱਗਣਾ ਵਾ ਤੇ ਸਾਡਾ ਸਟਾਫ ਜਿਹੜਾ 6 ਵਜੇ ਹਾਜ਼ਰ ਹੋ ਜਾਏਗਾ।
ਜੀ।
ਜੇ ਅਸੀਂ ਕਹਿ ਦਈਏ ਕਿ ਸਾਨੂੰ ਲੋੜ ਆ ਕਿ ਦਫ਼ਤਰ ਅਗਲੇ ਹੁਕਮਾਂ ਤੱਕ ਲਾਉਣਾ ਵਾ ਤੇ ਦਫ਼ਤਰ ਅਗਲੇ ਹੁਕਮਾਂ ਤੱਕ ਲੱਗ ਜਾਏਗਾ।
ਜੀ।
ਮੁਲਾਜ਼ਮਾਂ ਵੱਲੋਂ ਕਦੇ ਕੋਈ ਸਾਨੂੰ ਇਸ ਤਰ੍ਹਾਂ ਦੀ ਕੁਤਾਹੀ ਨਹੀਂ ਆਉਂਦੀ।
ਜੀ।
ਜਿਹੜੀ ਕੰਮ ਕਰਨ ਦੀ ਉਹ ਸਾਡਾ ਸਿਸਟਮ ਆ, ਉਹ ਬੜਾ ਟੈਕਨੀਕਲ ਜਿਹਾ ਜਾਬ ਹੈਗੀ ਸਾਡੀ, ਕਿ ਸਾਡੇ ਪਾਸ ਤਨਖਾਹਾਂ ਵੀ ਪਾਸ ਹੋਣ ਲਈ ਆਉਣੀਆਂ, ਬਿੱਲ ਵੀ ਆਉਣੇ ਨੇ, ਪਰਮਿਸ਼ਨਾਂ ਵੀ ਲੋਕਾਂ ਨੇ ਲੈਣੀਆਂ ਨੇ, ਵੱਖ-ਵੱਖ ਗੁਰਦੁਆਰਿਆਂ ਵਾਲੇ ਵੀ ਆਉਣੇ ਨੇ, ਸਕੂਲਾਂ ਵਾਲੇ ਵੀ ਆਉਣੇ ਆ, ਕਾਲਜਾਂ ਵਾਲੇ ਵੀ ਆਉਣੇ ਆ।
ਜੀ ਜੀ। ਜੀ।
ਸਾਡੀ ਜਿਹੜੀ ਜਾਬ ਆ ਉਹਦੀ ਨੇਚਰ ਬੜੀ ਵੇਰੀਏਸ਼ਨ ਆ।
ਜੀ ਜੀ।
ਤੇ ਕਿਉਂਕਿ ਸਾਡੇ ਵਰਗਿਆਂ ਨੂੰ ਜਿਨ੍ਹਾਂ ਦੀ 30-30 ਸਾਲ ਸਰਵਿਸ ਹੋ ਜਾਂਦੀ ਆ ਸਕੱਤਰ ਦੇ ਲੈਵਲ ਤੇ ਪਹੁੰਚਣ ਤੱਕ, ਉਹਨਾਂ ਨੇ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ ਹੁੰਦਾ, ਉਹਨਾਂ ਲਈ ਕੋਈ ਮੁਸ਼ਕਲ ਇਦਾਂ ਦੀ ਪੇਸ਼ ਨਹੀਂ ਆਉਂਦੀ ਹੈ।
ਜੀ, ਬਿਲਕੁਲ ਬਿਲਕੁਲ। ਜੀ ਜੀ, ਵਰਕ ਆਫ ਨੇਚਰ ਵੇਰੀਏਸ਼ਨ ਦੇ ਵਿੱਚ ਹੁੰਦਾ ਹੈ।
ਵੇਰੀਏਸ਼ਨ
ਸੋ ਕੋਤਾਹੀ ਦੀ ਗੱਲ ਤੁਸੀਂ ਕੀਤੀ ਸੀ, ਅਗਰ ਕੋਈ ਕਰਮਚਾਰੀ ਕੋਤਾਹੀ ਕਰਦਾ ਹੈ ਆਪਣੇ ਕੰਮ ਦੇ ਵਿੱਚ, ਉਹਦੇ ਲਈ ਕਿਸ ਤਰ੍ਹਾਂ ਦੀ ਸਜ਼ਾ ਹੁੰਦੀ ਹੈ? ਕੀ ਕੋਈ ਸਸਪੈਂਸ਼ਨ ਤੱਕ ਵੀ ਗੱਲ ਜਾਂਦੀ ਹੈ?
ਸਸਪੈਂਸ਼ਨ ਵੀ ਆ, ਉਹਨੂੰ ਵਿਹਲਾ ਵੀ ਕਰ ਸਕਦੇ ਆ।
ਜੀ।
ਜਿਹੜੇ ਨਿਯਮਾਂ ਦੇ ਅਨੁਸਾਰ ਆ, ਉਹ ਹੁੰਦਾ ਕਿ ਕਿਸ ਲੈਵਲ ਤੱਕ ਸਕੱਤਰ ਜਿਹੜਾ ਵਾ ਉਹ ਮੁਲਾਜ਼ਮ ਨੂੰ ਜੁਰਮਾਨਾ ਕਰ ਸਕਦਾ।
ਜੀ, ਕਿਸ ਤਰ੍ਹਾਂ ਦੀ ਕੋਤਾਹੀ?
ਮੰਨ ਲਓ ਕਿ ਕੋਈ ਮੁਲਾਜ਼ਮ ਕਿਸੇ ਕਿਸਮ ਦਾ ਝਗੜਾ ਕਰ ਲੈਂਦਾ, ਆਪਸੀ ਝਗੜਾ ਕਰ ਲੈਂਦੇ ਆ, ਅਸੀਂ ਸਮਝਦੇ ਹਾਂ ਕਿ ਇਹਨਾਂ ਦੇ ਮੁਲਾਜ਼ਮਾਂ ਨੇ ਕੋਈ ਗਲਤੀ ਕੀਤੀ ਹੈ, ਅਸੀਂ ਉਹਨਾਂ ਨੂੰ ਜੁਰਮਾਨਾ ਵੀ ਕਰ ਸਕਦੇ ਹਾਂ, ਮੁਅੱਤਲ ਵੀ ਕਰ ਸਕਦੇ ਹਾਂ, ਪ੍ਰਧਾਨ ਸਾਹਿਬ ਦੀ ਪ੍ਰਵਾਨਗੀ ਦੀ ਵਾਸਤੇ ਵਿਹਲੇ ਵੀ ਕਰ ਸਕਦੇ ਹਾਂ।
ਜੀ। ਜੀ। ਹੂੰ ਜੀ ਜੀ। ਹੂੰ ਜੀ।
ਜੋ ਵੀ ਸਜ਼ਾ ਵਾ ਉਹ ਨਿਰਧਾਰਤ ਨੇ ਸਾਡੇ ਨਿਯਮਾਂ 'ਚ, ਪ੍ਰਬੰਧ ਸਕੀਮ 'ਚ, ਉਹ ਅਸੀਂ ਲਾਗੂ ਕਰਦੇ।
ਜੀ ਜੀ ਜੀ। ਪਿਛਲੇ ਦਿਨੀ ਜਿਹੜੇ ਜਿਨ੍ਹਾਂ ਨੇ ਬਾਦਲ ਸਾਹਿਬ ਨੂੰ ਸਿਰੋਪਾਓ ਨਹੀਂ ਸੀ ਦਿੱਤਾ, ਦੋ ਮੁਲਾਜ਼ਮਾਂ ਨੂੰ ਮੁਅੱਤਲ ਕਰ ਦਿੱਤਾ ਸੀ, ਤਾਂ ਉਹ ਜਿਹੜੇ ਇਸ ਤਰ੍ਹਾਂ ਦੇ ਫੈਸਲੇ ਇੱਕਦਮ ਫੈਸਲੇ ਲਏ ਜਾਂਦੇ ਨੇ, ਉਹ ਕੌਮ ਨੂੰ ਲੱਗਿਆ ਸੀ ਕਿ ਉਹ ਕੋਈ ਵੱਡੀ ਗਲਤੀ ਨਹੀਂ ਹੈਗੀ, ਉਹਨਾਂ ਨੇ ਆਪਣੀਆਂ ਭਾਵਨਾਵਾਂ ਦੇ ਮੁਤਾਬਿਕ ਕੀਤਾ, ਤਾਂ ਫਿਰ ਉਸ ਨੂੰ ਡਿਊਟੀ ਦੇ ਵਿੱਚ ਕੁਤਾਹੀ ਮੰਨਿਆ ਗਿਆ ਪੂਰੇ ਤੌਰ ਤੇ?
ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਜਿੰਨਾ ਚਿਰ ਅਸੀਂ ਸੰਸਥਾ 'ਚ ਕੰਮ ਕਰਦੇ ਹਾਂ, ਸਾਡਾ ਕਿਤੇ ਵੀ ਆ, ਅਸੀਂ ਜਿਸ ਪਰਿਵਾਰ ਦੇ ਮੈਂਬਰ ਆ, ਸਾਡਾ ਪਰਮ ਧਰਮ ਕਰਤੱਵ ਆ ਕਿ ਅਸੀਂ ਪਰਿਵਾਰ ਦੇ ਆਗੂ ਦੀ ਗੱਲ ਮੰਨੀਏ।
ਜੀ, ਹੂੰ ਹੂੰ ਬਿਲਕੁਲ।
ਜੇ ਮੁਲਾਜ਼ਮ ਉਹਨੇ ਮੁਲਾਜ਼ਮਤ ਕਰਨੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜੇ ਉਹਨੇ ਮੁਲਾਜ਼ਮਤ ਕਰਨੀ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ, ਤੇ ਉੱਥੋਂ ਦੀ ਮਰਜ਼ਾਦਾ, ਉੱਥੋਂ ਦਾ ਡਿਸਪਲਿਨ ਤਾਂ ਉਹਨੂੰ ਮੰਨਣਾ ਪਏਗਾ।
ਜੀ ਜੀ, ਜੀ ਜੀ।
ਉੱਥੋਂ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ, ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ ਸੇਵਾ ਬਖਸ਼ਿਸ਼ ਕੀਤੀ ਆ, ਉਹਨਾਂ ਦੇ ਉਦੇਸ਼ਾਂ ਦੀ ਪਾਲਣਾ ਤਾਂ ਕਰਨੀ ਪਏਗੀ।
ਜੀ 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 ਜੀ।
ਸਾਡੀ ਜਿਹੜੀ ਵਿਅਕਤੀਗਤ ਸੋਚ ਆ, ਵਿਅਕਤੀਗਤ ਭਾਵਨਾਵਾਂ ਨੇ, ਉਹ ਅਲੱਗ ਹੋ ਸਕਦੀਆਂ ਨੇ, ਪਰ ਜਿਹੜੀਆਂ ਸੰਸਥਾ ਪ੍ਰਤੀ ਸਾਡੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਦੀ ਸਾਨੂੰ ਪਹਿਲ ਆ।
ਜੀ ਜੀ, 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 ਹੂੰ ਜੀ।
ਉਸ ਪਹਿਲ ਨੂੰ ਮੰਨਦਿਆਂ ਹੋਇਆਂ ਅਸੀਂ ਵਿਅਕਤੀਗਤ ਤੌਰ ਤੇ ਨਿੱਜੀ ਰੂਪ ਦੇ ਵਿੱਚ ਕੁਝ ਫੈਸਲਿਆਂ ਨਾਲ ਹੋ ਸਕਦਾ ਲੋਕ ਸਹਿਮਤ ਨਾ ਹੁੰਦੇ ਹੋਣ, ਪਰ ਜਿੰਨਾ ਚਿਰ ਅਸੀਂ ਸੰਸਥਾ ਦੇ ਮੁਲਾਜ਼ਮ ਆ, ਸੰਸਥਾ 'ਚ ਸੇਵਾ ਕਰਦੇ ਆ, ਓਨਾ ਚਿਰ ਅਸੀਂ ਸੰਸਥਾ ਪ੍ਰਤੀ ਵਚਨਬੱਧ ਆ।
ਹੂੰ ਹੂੰ ਜੀ ਜੀ ਜੀ, ਜੀ, ਹੂੰ ਹੂੰ
ਸੰਸਥਾ ਪ੍ਰਤੀ ਸਾਨੂੰ ਸਮਰਪਿਤ ਭਾਵਨਾ ਨਾਲ ਡਿਊਟੀ ਕਰਨੀ ਚਾਹੀਦੀ ਆ, ਉਸ ਮਰਜ਼ਾਦਾ ਨਾਲ ਉਸ ਡਿਸਪਲਿਨ ਨੂੰ ਮੰਨਣਾ ਚਾਹੀਦਾ।
ਜੀ ਜੀ।
ਉਹਦੇ ਵਿੱਚ ਕੁਤਾਹੀ ਕਰਨੀ ਨਿਯਮਾਂ ਦੀ ਕੁਤਾਹੀ ਆ। ਉਹ ਵਿਅਕਤੀਗਤ ਰੂਪ ਦੇ ਵਿੱਚ ਇਸ ਤਰ੍ਹਾਂ ਨਹੀਂ ਲੈਣਾ ਚਾਹੀਦਾ ਕਿ ਇਹ ਕਿਸੇ ਵਿਅਕਤੀ ਨਾਲ ਇਹਨੇ ਕੀਤਾ। ਉਹ ਬਿਹੇਵੀਅਰ ਕਿਸੇ ਨਾਲ ਵੀ ਕਰ ਸਕਦਾ,
ਜੀ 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 ਜੀ। ਔਰ ਉਹ ਇਨਡਿਸਪਲਿਨ ਮੰਨਿਆ ਜਾਏਗਾ।
ਇਨਡਿਸਪਲਿਨ ਮੰਨਿਆ ਜਾਏਗਾ, ਮੰਨਣਾ ਚਾਹੀਦਾ ਵੀ ਆ ਕਿ ਮੇਰਾ ਫਰਜ਼ ਆ, ਮੇਰਾ ਪਰਮ ਧਰਮ ਕਰਤੱਵ ਆ ਕਿ ਮੈਂ ਪ੍ਰਧਾਨ ਜੀ ਦੇ ਹੁਕਮਾਂ ਦੀ ਪਾਲਣਾ ਕਰਾਂ, ਐਗਜ਼ੈਕਟਿਵ ਦੇ ਫੈਸਲਿਆਂ ਨੂੰ ਮੰਨਾਂ।
ਜੀ ਜੀ। ਹੂੰ ਹੂੰ
ਜੇ ਮੈਂ ਨਹੀਂ ਮੰਨਣਾ ਤੇ ਮੈਂ ਸਰਵਿਸ ਛੱਡ ਦਿਆਂ, ਸਰਵਿਸ ਛੱਡ ਕੇ ਜੋ ਮਰਜ਼ੀ ਕਰਾਂ।
ਜੀ, ਜੀ ਜੀ।
ਪਰ ਫਿਰ ਵੀ ਮੈਂ ਸਮਝਦਾ ਕਿ ਇਸ ਸੰਸਥਾ ਦੇ ਵਿੱਚ, ਕਿਉਂਕਿ ਸਾਨੂੰ ਵਿਚਰਦਿਆਂ ਨੂੰ ਸਮਾਂ ਹੋ ਗਿਆ, ਇਹ ਸੰਸਥਾ ਬਹੁਤ ਵੱਡੀ ਆ, ਬਹੁਤ ਇਤਿਹਾਸਕ ਆ।
ਜੀ ਜੀ ਜੀ,
ਵਕਤੀ ਤੌਰ ਤੇ ਕੁਝ ਵੀ ਘਟਨਾਵਾਂ ਵਾਪਰ ਸਕਦੀਆਂ ਨੇ, ਵਕਤੀ ਫੈਸਲੇ ਤੇ ਵਿਅਕਤੀ ਗਲਤ ਹੋ ਸਕਦੇ ਆ, ਪਰ ਸੰਸਥਾ ਗਲਤ ਨਹੀਂ ਹੈਗੀ।
ਬਿਲਕੁਲ। ਜੀ, ਜੀ ਜੀ, ਬਿਲਕੁਲ।
ਉਸ ਸੰਸਥਾ ਪ੍ਰਤੀ ਸਾਨੂੰ ਸਮਰਪਿਤ ਭਾਵਨਾ ਦੇ ਨਾਲ ਕੰਮ ਕਰਨਾ ਚਾਹੀਦਾ। ਜਿਸ ਸੰਸਥਾ ਦੇ ਵਿੱਚੋਂ ਅਸੀਂ ਗੁਰੂ ਘਰ ਦੀ ਭੇਟਾ ਦੇ ਵਿੱਚੋਂ ਤਨਖਾਹ ਲੈ ਕੇ ਆਪਣੇ ਬੱਚਿਆਂ ਨੂੰ ਪਾਲ ਰਹੇ ਹਾਂ, ਪੜ੍ਹਾ ਰਹੇ ਹਾਂ, ਆਪਣਾ ਰੋਜੀ ਰੋਟੀ ਦਾ ਸਾਧਨ ਜਟਾ ਰਹੇ ਹਾਂ, ਉਸ ਸੰਸਥਾ ਪ੍ਰਤੀ ਸਮਰਪਿਤ ਭਾਵਨਾ ਜਿਹੜੀ ਆ ਉਹਨੂੰ ਮਾਈਨਸ ਨਹੀਂ ਕੀਤਾ ਜਾ ਸਕਦਾ।
ਜੀ ਜੀ ਜੀ, ਜੀ ਬਿਲਕੁਲ। ਸੋ ਜਿਸ ਤਰ੍ਹਾਂ ਆਪ ਜੀ ਨੇ ਕਿਹਾ ਸੀ ਕਿ ਪ੍ਰਧਾਨ ਜੀ ਦੇ ਜਾਂ ਜੋ ਵੀ ਇਸ ਸੰਸਥਾ ਦੇ ਮੁੱਖ ਹੈੱਡ ਕਰਦੇ ਨੇ, ਸੋ ਉਹਨਾਂ ਦੇ ਆਦੇਸ਼ਾਂ ਨੂੰ ਮੰਨਣਾ। ਸੋ ਗੱਲ ਆਉਂਦੀ ਹੈ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਪੂਰੀ ਤਰ੍ਹਾਂ ਨਾਲ ਸਿੱਖ ਸਿਧਾਂਤਾਂ ਤੇ ਪਹਿਰਾ ਦਿੰਦੀ ਹੈ, ਕਿਉਂਕਿ ਕਿਤੇ ਕਿਤੇ ਕਿਸੇ ਨੂੰ ਲੱਗਦਾ ਹੈ ਕਿ ਹਾਂ ਇਹ ਸਿਧਾਂਤਾਂ ਦੇ ਅਨੁਕੂਲ ਨਹੀਂ ਹੈ, ਚਾਹੇ ਉਹ ਪ੍ਰਧਾਨ ਸਾਹਿਬ ਦਾ ਆਦੇਸ਼ ਹੀ ਹੋਵੇ।
ਨਹੀਂ, ਇਹ ਨਹੀਂ ਹੁੰਦਾ। ਪਹਿਲੀ ਗੱਲ ਤਾਂ ਹੈਗੀ ਹੈ ਕਿ ਜਿਹੜੇ ਸੰਸਥਾ ਦੇ ਨਿਯਮ ਨੇ, ਉਹਨਾਂ ਦੀ ਪਾਲਣਾ ਕਰਨੀ ਸਾਡਾ ਫਰਜ਼ ਆ।
ਜੀ।
ਸਕੱਤਰ ਨੇ ਉਹਨਾਂ ਨੂੰ ਲਾਗੂ ਕਰਾਉਣਾ।
ਜੀ ਜੀ।
ਸਕੱਤਰ ਦੇ ਤੌਰ ਤੇ ਉਹਦੀ ਡਿਊਟੀ ਆ। ਉਹ ਨਿੱਜੀ ਰੂਪ ਦੇ ਵਿੱਚ ਹੋ ਸਕਦਾ ਕਿਸੇ ਵੇਲੇ ਸਹਿਮਤ ਨਾ ਹੋਵੇ, ਪਰ ਉਹ ਇਹਦੇ ਬਾਰੇ ਡਿਸਕਸ ਕਰ ਸਕਦਾ, ਪਰ ਉਹਨੂੰ ਲਾਗੂ ਕਰਨ 'ਚ ਕੁਤਾਹੀ ਨਹੀਂ ਕਰ ਸਕਦਾ।
ਜੀ। ਜੀ।
ਉਹਨੂੰ ਲਾਗੂ ਕਰਨਾ ਪਏਗਾ, ਲਾਗੂ ਕਰਨਾ ਚਾਹੀਦਾ।
ਜੀ। ਬਿਲਕੁਲ।
ਜਿੰਨਾ ਚਿਰ ਉਹਦੀ ਜ਼ਿੰਮੇਵਾਰੀ ਆ, ਜਿੰਨਾ ਚਿਰ ਉਹ ਸਕੱਤਰ ਦੇ ਅਹੁਦੇ ਤੇ ਆ, ਸੇਵਾਦਾਰ ਦੇ ਅਹੁਦੇ ਤੇ ਆ, ਕਿਸੇ ਵੀ ਅਹੁਦੇ ਤੇ ਆ, ਉਹਦਾ ਫਰਜ਼ ਆ ਕਿ ਉਹ ਉਹਨਾਂ ਡਿਸਪਲਿਨ ਨੂੰ ਲਾਗੂ ਕਰੇ, ਉਹਦੀ ਡਿਊਟੀ ਆ।
ਜੀ ਜੀ। ਲਾਗੂ ਕਰੇ। ਜੀ ਜੀ। ਜੀ।
ਤੇ ਜੇ ਡਿਊਟੀ ਨਹੀਂ ਕਰਨੀ, ਫਿਰ ਠੀਕ ਹੈ, ਅਸਤੀਫਾ ਦੇ ਦੇ, ਛੱਡ ਦੇ, ਛੱਡ ਕੇ ਆਜ਼ਾਦੀ ਨਾਲ ਜੋ ਮਰਜ਼ੀ ਕਰੇ।
ਜੀ। ਜੀ ਬਿਲਕੁਲ, ਆਜ਼ਾਦੀ ਨਾਲ ਕੋਈ ਵੀ ਇਨਸਾਨ ਆਪਣੇ ਮੁਤਾਬਿਕ ਕੁਛ ਵੀ ਕਰੇਗਾ।
ਪਰ ਆਜ਼ਾਦੀ ਦੀ ਵੀ ਲਿਮਟ ਹੁੰਦੀ ਹੈ ਨਾ, ਤੁਹਾਡੀ ਆਜ਼ਾਦੀ ਤੁਹਾਡੇ ਘਰ ਤੱਕ ਆ, ਤੁਹਾਡੀ ਆਜ਼ਾਦੀ ਦੂਸਰੇ ਦੇ ਘਰ ਦੇ ਵਿੱਚ ਦਖਲ ਦੇਣ ਦੀ ਨਹੀਂ ਹੈਗੀ।
ਜੀ ਬਿਲਕੁਲ। ਹੂੰ ਹੂੰ ਹੂੰ। ਬਿਲਕੁਲ।
ਤੁਹਾਡੀ ਮਰਜ਼ਾਦਾ ਜਿਹੜੀ ਆ ਘਰ ਤੱਕ ਲਾਗੂ ਹੋਣੀ ਆ, ਘਰ ਦੀ ਮਰਜ਼ਾਦਾ ਦੂਜਿਆਂ ਦੇ ਉੱਤੇ ਤੁਸੀਂ ਨਹੀਂ ਥੋਪ ਸਕਦੇ।
ਹੂੰ ਹੂੰ। ਬਿਲਕੁਲ।
ਤੇ ਸਾਨੂੰ ਜਿਹੜੀ ਸੰਸਥਾ ਦੀ ਮਰਜ਼ਾਦਾ ਵਾ, ਉਹਦੀ ਪਾਲਣਾ ਕਰਨੀ ਚਾਹੀਦੀ।
ਕਰਨੀ ਚਾਹੀਦੀ ਹੈ। ਜੀ ਬਿਲਕੁਲ। ਡਾਕਟਰ ਸਾਹਿਬ, ਇੱਕ ਸਵਾਲ ਜਾਂਦੇ ਜਾਂਦੇ ਮੈਂ ਹੋਰ ਪੁੱਛਣਾ ਚਾਹਾਂਗੀ। ਜਿਸ ਤਰ੍ਹਾਂ ਬੜੇ ਇਲਜ਼ਾਮ ਲੱਗਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੋ ਡਾਊਟ ਜਦੋਂ ਤੋਂ ਬਣੀ ਹੈ ਉਦੋਂ ਤੋਂ ਜਿਹੜਾ ਕਮੇਟੀ ਦਾ ਇਜਲਾਸ ਹੈਗਾ, ਕਮੇਟੀ ਜਿਹੜੀ ਚੁਣ ਕੇ ਆਉਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਹੈ। ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਹੀ ਜਿਹੜੇ ਉਹ ਜਿੱਤਦੇ ਰਹੇ ਨੇ। ਸੋ ਇਲਜ਼ਾਮ ਲੱਗਦੇ ਨੇ ਕਿ RSS ਦੀ ਘੁਸਪੈਠ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ। ਇਹ ਸੰਗਤ ਵੱਲੋਂ ਸਵਾਲ ਹੈ, ਇਸ ਨੂੰ ਜ਼ਰੂਰ ਤੁਸੀਂ ਕਲੈਰੀਫਾਈ ਕਰੋ।
ਦੇਖੋ, ਜਿੱਥੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮੈਂ ਜੁੜਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 16 ਨਵੰਬਰ 1920 ਨੂੰ ਹੋਂਦ ਚ ਆਉਂਦੀ ਆ ਤੇ ਲਗਭਗ 14 ਦਸੰਬਰ ਨੂੰ ਇੱਕ ਮਹੀਨੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਖੜਗ ਭੁਜਾ ਅਕਾਲੀ ਦਲ ਹੋਂਦ ਚ ਆ ਜਾਂਦਾ।
ਜੀ। ਹੂੰ। ਜੀ।
ਦੋਨਾਂ ਦੀ ਸਿਰਜਣਾ ਜਿਹੜੀ ਆ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ
ਜੀ।
ਧਰਤੀ ਤੇ ਹੁੰਦੀ ਹੈ।
ਜੀ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਪਹਿਲੀ ਇਲੈਕਸ਼ਨ ਆ 1926 ਚ ਹੋਈ ਤੇ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੇ ਇਲੈਕਸ਼ਨਾਂ ਜਿੱਤੀਆਂ।
ਹੂੰ। ਜੀ।
ਜਿਹੜੀ ਇਲੈਕਸ਼ਨ ਆ ਉਹਦੇ ਵਿੱਚ ਕੋਈ ਵੀ ਪਾਰਟੀ ਜਿਹੜੀ ਆ ਉਹ ਸਿੱਖ ਵੋਟਰ ਦੇ ਤੌਰ ਤੇ ਸ਼ਾਮਲ ਹੋ ਸਕਦੀ ਆ।
ਵੋਟ ਕਰਦੀ ਹੈ। ਜੀ ਜੀ।
ਉਦੋਂ ਪਾਰਟੀ ਨਹੀਂ ਪੁੱਛੀ ਜਾਣੀ, ਸਿੱਖ ਵੋਟਰ ਦੀਆਂ ਜਿਹੜੀਆਂ ਹੈਗੀਆਂ ਨੇ ਕੁਆਲੀਫਿਕੇਸ਼ਨ ਉਹਨਾਂ ਨੂੰ ਪੂਰਾ ਕਰਦਾ ਹੋਵੇ ਉਹ ਵੋਟਰ ਬਣ ਸਕਦਾ, ਉਹ ਕੈਂਡੀਡੇਟ ਬਣ ਸਕਦਾ, ਸ਼੍ਰੋਮਣੀ ਕਮੇਟੀ ਦਾ ਮੈਂਬਰਸ਼ਿਪ ਲਈ ਖੜਾ ਹੋ ਸਕਦਾ।
ਜੀ ਜੀ। ਜੀ।
ਪਰ ਚੋਣ ਜਿਹੜੀ ਕਰਨੀ ਆ ਉਹ ਲੋਕਾਂ ਨੇ ਕਰਨੀ ਆ।
ਬਿਲਕੁਲ।
ਉਹ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਹੀ ਆਈ ਆ।
ਹੂੰ।
ਪਰ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਮਾਨਤਾ ਦਿੱਤੀ ਆ ਤੇ ਇਹ ਜਿਹੜੀ ਪੇਰੈਂਟ ਬਾਡੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਤੇ ਫਿਰ ਇਹ ਇਲਜ਼ਾਮ ਨਹੀਂ ਲਾਇਆ ਜਾ ਸਕਦਾ।
ਬਿਲਕੁਲ।
ਦੂਜੀ ਗੱਲ RSS ਦੀ ਘੁਸਪੈਠ ਦੀ, ਮੇਰੇ ਤੱਕ ਅੱਜ ਤੱਕ ਮੈਂ ਇਮਾਨਦਾਰੀ ਨਾਲ ਕਹਿ ਰਿਹਾ, ਮੇਰਾ ਨਾ ਕਿਸੇ RSS ਵਾਲੇ ਨਾਲ ਸੰਬੰਧ ਆ, ਨਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਇਸ ਤਰ੍ਹਾਂ ਦਾ ਸੰਬੰਧ ਆ, ਨਾ ਸਾਨੂੰ ਕਦੇ ਕਿਸੇ ਨੇ ਕਿਹਾ।
ਹੂੰ ਹੂੰ। ਜੀ।
ਅਸੀਂ ਸੁਚੇਤ ਰੂਪ ਦੇ ਵਿੱਚ ਗੁਰੂ ਨੂੰ ਸਮਰਪਿਤ ਹੋ ਕੇ ਡਿਊਟੀ ਕਰਨ ਦਾ ਯਤਨ ਕਰਦੇ ਹਾਂ।
ਜੀ ਜੀ।
ਮੁਲਾਜ਼ਮਤ ਦੇ ਤੌਰ ਤੇ ਅਸੀਂ ਕਿਸੇ ਪਾਰਟੀ ਦੇ ਨਾਲ ਬੱਝੇ ਨਹੀਂ, ਧੜੇਬੰਦੀ ਨਾਲ ਨਹੀਂ ਬੱਝੇ।
ਹੂੰ ਜੀ, ਜਿਸ ਤਰ੍ਹਾਂ ਕਿਹਾ ਜਾਂਦਾ ਕਿ ਜੀ
ਅਸੀਂ ਗੁਰੂ ਨੂੰ ਸਮਰਪਿਤ ਹਾਂ, ਸ਼੍ਰੋਮਣੀ ਕਮੇਟੀ ਸੰਸਥਾ ਦੇ ਮੁਲਾਜ਼ਮ।
ਜੀ
ਉਹ ਸੰਸਥਾ ਦੇ ਵਿਧਾਨ ਨੂੰ, ਉਹ ਸੰਸਥਾ ਦੇ ਡਿਸਪਲਿਨ ਨੂੰ ਲਾਗੂ ਕਰਨਾ ਸਾਡੀ ਜ਼ਿੰਮੇਵਾਰੀ ਆ।
ਜੀ
ਪੋਲੀਟੀਕਲ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ 'ਚ ਹਿੱਸੇਦਾਰ ਹੁੰਦਾ, ਉਹਦੇ ਕੈਂਡੀਡੇਟ ਖੜੇ ਹੁੰਦੇ ਆ, ਇਲੈਕਸ਼ਨ ਹੁੰਦੀ ਆ।
ਜੀ ਜੀ ਬਿਲਕੁਲ।
ਇਲੈਕਸ਼ਨ ਪ੍ਰੋਸੈਸ ਨੂੰ ਜਿਹੜਾ ਵੀ ਪ੍ਰਧਾਨ ਬਣ ਜੇ, ਜਿਹੜਾ ਵੀ ਸੀਨੀਅਰ ਮੀਤ ਪ੍ਰਧਾਨ ਬਣ ਜੇ, ਯੂਨੀਅਨ ਮੀਤ ਪ੍ਰਧਾਨ ਬਣ ਜੇ, ਉਹਨੇ ਬਣਨਾ, ਉਹਨੂੰ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਉੱਤੇ ਤੇ ਇਤਰਾਜ਼ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਤੁਸੀਂ ਸਕੱਤਰ ਦਾ ਅਹੁਦਾ ਜਿਹੜਾ ਉਹਦੀ ਸੇਵਾਵਾਂ ਨਿਭਾ ਰਹੇ ਹੋ, ਤੁਹਾਡੇ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਇਸ ਤਰ੍ਹਾਂ ਦਾ ਕੋਈ ਦਬਾਅ ਤਾਂ ਨਹੀਂ ਹੁੰਦਾ ਜਿਹੜੇ ਤੁਸੀਂ ਫੈਸਲੇ ਲੈਣੇ ਹੁੰਦੇ ਆ
ਮੇਰੇ ਤੇ ਕੋਈ ਪ੍ਰੈਸ਼ਰ ਨਹੀਂ ਹੈਗਾ। ਮੈਂ ਫੈਸਲੇ ਨਹੀਂ, ਅਸੀਂ ਫੈਸਲੇ ਲੈਣੇ ਨਹੀਂ ਹੁੰਦੇ, ਅਸੀਂ ਫੈਸਲਿਆਂ ਨੂੰ ਲਾਗੂ ਕਰਨਾ ਹੁੰਦਾ।
ਲਾਗੂ? ਜੀ ਜੀ ਜੀ
ਫੈਸਲੇ ਸੈਕਟਰੀ ਜਿਹੜਾ ਨਾ ਉਹ ਫੈਸਲੇ ਲੈਣ ਵਾਲਾ ਨਹੀਂ ਹੁੰਦਾ।
ਜੀ ਜੀ
ਪਾਲਿਸੀ ਮੈਟਰ ਜਿਹੜੀ ਆ ਉਹ ਤੈਅ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਐਗਜ਼ੈਕਟਿਵ ਬਾਡੀ ਉਹ ਕਰਦੀ ਆ, ਮਾਨਯੋਗ ਪ੍ਰਧਾਨ ਸਾਹਿਬ ਕਰਦੇ ਨੇ।
ਜੀ
ਉਹਨਾਂ ਫੈਸਲਿਆਂ ਨੂੰ ਲਾਗੂ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਦੀ ਜ਼ਿੰਮੇਵਾਰੀ ਆ।
ਜੀ
ਮੈਂ ਇਮਾਨਦਾਰੀ ਨਾਲ ਕਹਿ ਰਿਹਾ, ਮੇਰੇ ਤੇ ਕਦੇ ਕੋਈ ਪੋਲੀਟੀਕਲ ਦਬਾਅ ਨਹੀਂ ਪਿਆ।
ਹੂੰ ਜੀ। ਜਿਸ ਤਰ੍ਹਾਂ ਸਿਫਾਰਸ਼ਾਂ ਦੀ ਗੱਲ ਕਰਦੇ ਨੇ, ਤੁਸੀਂ ਹੁਣੇ ਦੱਸਿਆ ਕਿ ਪਾਰਦਰਸ਼ਤਾ ਦੇ ਨਾਲ ਸਾਰਾ ਕੁਝ ਹੁੰਦਾ ਹੈ, ਤੁਹਾਡੇ ਲੈਵਲ ਤੱਕ ਵੀ ਬਹੁਤ ਬੰਦੇ ਅਪਰੋਚ ਕਰਦੇ ਹੋਣਗੇ, ਕੀ ਕਰਦੇ ਨੇ?
ਕਿਸ ਤਰ੍ਹਾਂ ਦੇ?
ਜਿਸ ਤਰ੍ਹਾਂ ਕੋਈ ਵੀ ਨੌਕਰੀ ਦਿਵਾਉਣ ਦੇ ਲਈ ਕਿ ਹਾਂਜੀ ਸਾਨੂੰ ਇਹ।
ਨਹੀਂ, ਨੌਕਰੀਆਂ ਦੇ ਲਈ ਲੋਕ ਸਾਡੇ ਕੋਲ ਅਪਰੋਚ ਕਰਦੇ ਆ ਵੀ ਪਹੁੰਚ ਜਾਂਦੇ ਆ ਹਲਕੇ ਦੇ ਮੈਂਬਰ ਦੀ, MLA ਦੀ ਸਿਫਾਰਸ਼ ਕਰਾ ਕੇ, ਜਾਂ ਮੰਤਰੀ ਕਿਸੇ ਦੀ ਸਿਫਾਰਸ਼ ਕਰਾ ਕੇ, ਜਾਂ ਸਮਾਜਿਕ ਜਿਹੜਾ ਲੀਡਰ ਆ, ਜਿਹੜੇ ਨੇਤਾ ਨੇ ਉਹਨਾਂ ਦੀਆਂ ਸਿਫਾਰਸ਼ਾਂ ਕਰਾ ਕੇ।
ਜੀ ਜੀ ਹੂੰ ਜੀ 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 ਹਾਂਜੀ ਬਿਲਕੁਲ।
ਪਰ ਜਿਹੜੀਆਂ ਨਿਯੁਕਤੀਆਂ ਕਰਨੀਆਂ ਨੇ ਸਾਡੇ ਅਧਿਕਾਰ ਖੇਤਰ 'ਚ ਨਹੀਂ ਹੁੰਦੀਆਂ।
ਜੀ ਜੀ
ਨਿਯੁਕਤੀਆਂ ਮਾਨਯੋਗ ਪ੍ਰਧਾਨ ਸਾਹਿਬ ਦੇ ਅਧਿਕਾਰ ਖੇਤਰ 'ਚ ਆਉਂਦੀਆਂ ਨੇ, ਐਗਜ਼ੈਕਟਿਵ ਦੇ ਅਧਿਕਾਰ ਖੇਤਰ 'ਚ ਆਉਂਦੀਆਂ ਨੇ।
ਜੀ
ਤੇ ਉਹਨਾਂ ਨਿਯੁਕਤੀਆਂ ਦੇ ਵਿੱਚ ਅਸੀਂ ਕਿਸੇ ਦੇ ਗੁਣਾਂ ਦੀ ਸਿਫਾਰਸ਼ ਤਾਂ ਕਰ ਸਕਦੇ ਹਾਂ, ਪਰ ਉੱਦਾਂ ਅਪਰੋਚ ਨਹੀਂ ਕਰ ਸਕਦੇ।
ਹੂੰ ਹੂੰ ਬਿਲਕੁਲ। ਜੀ, ਨਿਯਮਾਂ ਦੇ ਅਧੀਨ ਹੀ ਤੁਹਾਡਾ ਪੂਰਾ।
ਨਿਯਮਾਂ ਅਧੀਨ ਕੰਮ।
ਜੀ, ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਇੰਨੀ ਜਾਣਕਾਰੀ ਸਾਨੂੰ ਵੈਲਿਊਏਬਲ ਮੁਹੱਈਆ ਕਰਾਉਣ ਦੇ ਲਈ, ਸੰਗਤ ਤੱਕ ਪਹੁੰਚਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ ਬਾਣੀ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।